ਸਤਿ ਸ਼੍ਰੀ ਅਕਾਲ ਦੋਸਤੋ, Great Punjab TV ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਤੁਸ਼ਾਰ ਕਪੂਰ। ਬੀਤੇ ਦਿਨੀ Ludhiana ਦੀ ਰਹਿਣ ਵਾਲੀ ਕਮਲ ਕੌਰ ਭਾਬੀ, ਜੋ ਕਿ ਅਕਸਰ ਚਰਚਾ ਵਿੱਚ ਰਹਿੰਦੀ ਸੀ, ਜਿਸ ਦਾ ਬਠਿੰਡਾ ਦੇ ਵਿੱਚ ਕਤਲ ਹੋ ਗਿਆ ਸੀ, ਜਿਸ ਦੀ ਬਠਿੰਡਾ ਦੇ ਹਸਪਤਾਲ ਦੀ ਪਾਰਕਿੰਗ ਦੇ ਵਿੱਚ ਲਾਸ਼ ਮਿਲੀ ਸੀ, ਜਿਸ ਤੋਂ ਬਾਅਦ ਕਈ ਧੜੇ ਬਣੇ ਆ, ਕਈ ਲੋਕ ਇਸ ਕਤਲ ਤੋਂ ਬਾਅਦ, ਕਿਉਂਕਿ ਇਸ ਕਤਲ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਜੋ ਕਿ ਅ, ਕਾਫੀ ਅੱਛੇ ਕੰਮ ਕਰਦੇ ਰਹੇ ਨੇ, ਜਿਨ੍ਹਾਂ ਦੇ ਵੱਲੋਂ ਅ, ਪੁਸ਼ਟੀ ਕੀਤੀ ਗਈ ਸੀ ਕਿ ਕਮਲ ਕੌਰ ਭਾਬੀ ਦਾ ਕਤਲ ਇਹਨਾਂ ਦੇ ਵੱਲੋਂ ਕੀਤਾ ਗਿਆ। ਹਾਲਾਂਕਿ ਉਹ ਅ, ਹੁਣ ਫਰਾਰ ਚੱਲ ਰਹੇ ਨੇ, ਤਾਂ ਪੁਲਿਸ ਵੱਲੋਂ ਲਗਾਤਾਰ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਨੇ, ਲੇਕਿਨ ਕਈ ਲੋਕ ਜਿਹੜੇ ਆ ਕਮਲ ਕੌਰ ਭਾਬੀ ਦੇ ਹੱਕ ਵਿੱਚ ਆ ਰਹੇ ਨੇ, ਕਿਉਂਕਿ ਅਕਸਰ ਉਹ ਸੋਸ਼ਲ ਮੀਡੀਆ ਤੇ ਚਰਚਾਵਾਂ ਦਾ ਵਿਸ਼ਾ ਬਣਿਆ ਰਹਿੰਦੀ ਸੀ, ਗਲਤ ਕੰਟੈਂਟ ਪਾਉਂਦੀ ਸੀ, ਅਕਸਰ ਅ, ਗਲਤ ਗੱਲਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਉਸਦੀਆਂ ਹੁੰਦੀਆਂ ਸੀ, ਜਿਸ ਨੂੰ ਲੈ ਕੇ ਕਈ ਲੋਕ ਉਹਨਾਂ ਦੇ ਉਸਦੇ ਹੱਕ ਦੇ ਵਿੱਚ ਵੀ ਉਤਰੇ ਨੇ ਤੇ ਕਈ ਲੋਕ ਜਿਹੜੇ ਆ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਵਿੱਚ ਨੇ, ਕਈ ਲੋਕ ਉਸਦੇ ਖਿਲਾਫ ਨੇ। ਤਾਂ ਕੱਲ Ludhiana ਦੇ ਇਸ ਅ, ਆਲਮਗੀਰ ਗੇਟ ਦੇ ਦਰਬਾਰ ਜਿਹੜਾ ਗੇਟ ਆ, ਇਸ ਦੇ ਬਾਹਰ ਜਿਹੜਾ ਇੱਕ ਬੋਰਡ ਲਗਾਇਆ ਗਿਆ ਸੀ, ਜਿਸ ਦੇ ਉੱਤੇ ਅ, ਲਿਖਿਆ ਗਿਆ ਸੀ ਕਿ ਇੱਜ਼ਤਾਂ ਦੇ ਰਾਖੇ, ਕਿਉਂਕਿ ਇਸ ਤਰ੍ਹਾਂ ਕਹਿਣ ਦਾ ਮਤਲਬ ਇਹ ਹੈ ਕਿ ਉਹ ਅ, ਅੰਮ੍ਰਿਤਪਾਲ ਮਹਿਰੋਂ ਦਾ ਜਿਹੜਾ ਆ ਸਮਰਥਨ ਦਿੱਤਾ ਜਾ ਰਿਹਾ ਸੀ। ਹਾਲਾਂਕਿ ਇਸ ਚੀਜ਼ ਦੀ ਪੁਸ਼ਟੀ ਨਹੀਂ ਹੋਈ ਕਿ ਇਹ ਬੋਰਡ ਹੈ ਇਹ ਕਿਹਨਾਂ ਦੇ ਵੱਲੋਂ ਲਗਾਏ ਗਏ ਸੀ ਔਰ ਹੁਣ ਇੱਥੇ ਬੋਰਡ ਨਹੀਂ ਹੈਗੇ ਤਾਂ ਕਿਹਨਾਂ ਵੱਲੋਂ ਇਹ ਬੋਰਡ ਉਤਾਰੇ ਗਏ ਨੇ। ਇਹ ਵੀ ਚਰਚਾ ਦਾ ਵਿਸ਼ਾ ਹੈ ਕਿ ਕਿਸ ਦੇ ਵੱਲੋਂ ਇਹ ਬੋਰਡ ਲਗਾਏ ਗਏ ਸੀ, ਕਿਉਂਕਿ ਅ, ਬਠਿੰਡਾ ਦੇ ਐਸਐਸਪੀ ਵੱਲੋਂ ਜਿਹੜਾ ਕੱਲ ਜਿਹੜਾ ਹੈ ਇੱਕ ਖਬਰ ਨਸ਼ਰ ਕੀਤੀ ਸੀ, ਉਹਨਾਂ ਦੇ ਵੱਲੋਂ ਦੱਸਿਆ ਗਿਆ ਸੀ ਕਿ ਕਿਸੇ ਤਰ੍ਹਾਂ ਦਾ ਵੀ ਜਿਹੜਾ ਆ ਅ, ਅੰਮ੍ਰਿਤਪਾਲ ਮਹਿਰੋਂ ਦੇ ਅ, ਜਿਹੜੇ ਅ, ਹੱਕ ਦੇ ਵਿੱਚ ਕੋਈ ਪੋਸਟਰ ਨਹੀਂ ਲਗਾਏ ਜਾਣਗੇ, ਕੋਈ ਬਿਆਨ ਨਹੀਂ ਦਿੱਤੇ ਜਾਣਗੇ। ਲੇਕਿਨ ਅਸੀਂ ਇਸ ਜਗ੍ਹਾ ਤੇ ਅ, ਆਏ ਆ ਤਾਂ ਇਸ ਜਗ੍ਹਾ ਤੇ ਹੁਣ ਜਿਹੜਾ ਬੋਰਡ ਨਹੀਂ ਲੱਗੇ ਹੋਏ। ਸੋ ਇੱਥੇ ਦੇ ਜਿਹੜੇ ਦੁਕਾਨਦਾਰ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ, ਜਾਣਦੇ ਆ ਕਿ ਇੱਥੇ ਬੋਰਡ ਲੱਗਾ ਸੀ ਜਾਂ ਨਹੀਂ ਲੱਗਾ ਸੀ। ਬਾਈ ਜੀ, ਅ, ਇੱਥੇ ਬੋਰਡ ਲੱਗੇ ਹੋਏ ਸੀ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਦੇ ਵਿੱਚ, ਅ, ਤੁਸੀਂ ਦੇਖਿਆ ਲੱਗੇ ਹੋਏ ਸੀ?
ਹਾਂਜੀ ਸਰ, ਦੋ ਬੋਰਡ ਲੱਗੇ ਹੋਏ ਸੀਗੇ।
ਅੱਛਾ, ਇਹ ਕਿਹੜੀ ਜਗ੍ਹਾ ਹੈਗੀ ਆਪਾਂ ਖੜੇ?
ਇਹ ਆਲਮਗੀਰ।
ਅੱਛਾ, ਤੇ ਇਹ ਬੋਰਡ ਕਦੋਂ ਲਗਾਏ ਗਏ ਸੀ, ਪਤਾ ਕੁਛ ਇਹਦੇ ਬਾਰੇ?
ਆਲਮਗੀਰ ਸਾਹਿਬ।
ਪਤਾ ਲੱਗ ਕਦੋਂ ਲਗਾਏ ਸੀ?
ਇਹ ਸੱਚ ਇਹ ਸੈਚਰਡੇ ਨੂੰ ਲਾਏ ਗਏ ਸੀਗੇ ਜੀ।
ਅੱਛਾ ਜੀ, ਤੇ ਮਤਲਬ ਦੋ ਤਿੰਨ ਦਿਨ ਲੱਗੇ ਰਹੇ ਆ ਇਹ?
ਹਾਂਜੀ, ਦੋ ਤਿੰਨ ਦਿਨ ਲੱਗੇ ਰਹੇ ਨੇ। ਉਸ ਤੋਂ ਬਾਅਦ ਅਸੀਂ ਮੰਗਲਵਾਰ ਨੂੰ ਨਹੀਂ ਆਏ, ਉਸ ਤੋਂ ਬਾਅਦ ਜਦੋਂ ਦੇਖਿਆ ਅੱਜ ਆ ਕੇ ਮਾਰਨਿੰਗ ਟਾਈਮ ਲਾਤੇ ਸੀਗੇ, ਲਾਏ ਸੀ।
ਅੱਛਾ, ਹੂੰ ਮਤਲਬ ਇਹ ਕੱਲ ਕੱਲ ਲਾਏ ਆ ਜਾਂ ਅੱਜ ਲਾਏ ਆ ਬੋਰਡ?
ਇਹ ਕੱਲ ਰਾਤੀ ਲਾਏ ਹੋਣਗੇ ਜੀ।
ਕੱਲ ਰਾਤੀ ਲਾਏ ਆ।
ਹਾਂਜੀ।
ਮਤਲਬ ਇਸ ਚੀਜ਼ ਦੀ ਪੁਸ਼ਟੀ ਆਪਾਂ ਨੂੰ, ਤੁਸੀਂ ਦੇਖਿਆ ਨਹੀਂ ਵੀ ਕਿਹਨੇ ਬੋਰਡ ਲਗਾਏ ਆ ਜਾਂ ਕਿਹਨੇ ਲਾਏ ਆ?
ਨਹੀਂ ਜੀ, ਸਾਨੂੰ ਲਾਉਣ ਦਾ ਵੀ ਨਹੀਂ ਪਤਾ, ਲਾਉਣ ਦਾ ਵੀ ਨਹੀਂ ਪਤਾ ਸਰ ਇਸ ਬਾਰੇ। ਹਾਂਜੀ,
ਤੇ ਤੁਸੀਂ ਦੇਖਿਆ ਉਸ ਬੋਰਡ ਬਾਰੇ ਵੀ ਉਸ ਬੋਰਡ 'ਤੇ ਆਖਰਕਾਰ ਲਿਖਿਆ ਕੀ ਹੋਇਆ ਸੀ?
ਉੱਥੇ ਅੰਮ੍ਰਿਤਪਾਲ ਸਿੰਘ ਬਾਰੇ ਲਿਖਿਆ ਹੋਇਆ ਸੀਗਾ ਜੀ ਬਈ ਇੱਜ਼ਤਾਂ ਦੇ ਰਖਵਾਲੇ।
ਅੱਛਾ ਜੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਕਮਲ ਕੌਰ ਭਾਬੀ ਅਕਸਰ ਸੋਸ਼ਲ ਮੀਡੀਆ ਤੇ ਕੰਟੈਂਟ ਪਾਉਂਦੀ ਸੀ, ਗਲਤ ਕਮੈਂਟ ਆਉਂਦੇ ਸੀਗੇ ਔਰ ਕਈ ਤਰ੍ਹਾਂ ਦੇ ਜਿਹੜੇ ਵਿਵਾਦਤ ਗੱਲਾਂ ਜਿਹੜੀਆਂ ਉਹਦੇ ਵੱਲੋਂ ਕੀਤੀਆਂ ਜਾਂਦੀਆਂ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ। ਨਹੀਂ, ਵੈਰੀ ਬੈਡ, ਉਹ ਬਹੁਤ ਘਟੀਆ ਸੀਗਾ। ਉਹ ਇਫੈਕਟ ਪੈਂਦਾ ਬੱਚੇ ਤੇ, ਹਰੇਕ ਤੇ। ਕੋਈ ਵੀ ਬੱਚਾ ਸਕੂਲ ਵਾਲਾ ਖੋਲਦਾ ਵਾ, ਗੰਦ ਬਕਦੇ ਸੀਗੇ।
ਹਾਂ,
ਉਹ ਠੀਕ ਕੀਤਾ ਜੋ ਵੀ ਹੋਇਆ ਵਾ।
ਪਰ ਪਰ ਹਰ ਇੱਕ ਦਾ ਹੱਲ ਅ, ਲੜਾਈ ਨਹੀਂ ਹੁੰਦਾ, ਝਗੜਾ ਨਹੀਂ ਹੁੰਦਾ, ਮੌਤ ਨਹੀਂ ਹੁੰਦਾ। ਕੀ ਅਸੀਂ ਉਸ ਨੂੰ ਸਮਝਾ ਵੀ ਸਕਦੇ? ਜਿੱਦਾਂ ਹੁਣ ਅੰਮ੍ਰਿਤਪਾਲ ਮਹਿਰੋਂ ਬਾਰੇ ਅ, ਕਈ ਗੱਲ- ਚਰਚਾਵਾਂ ਹੋ ਰਹੀਆਂ ਨੇ, ਕਈ ਲੋਕ ਹੱਕ 'ਚ ਵੀ ਆ ਰਹੇ ਨੇ, ਤੁਸੀਂ ਕਿਸ ਤਰ੍ਹਾਂ ਸੋਚਦੇ ਹੋ?
ਨਹੀਂ ਸਰ, ਇਹ ਚੀਜ਼ ਤੇ ਉਹਨਾਂ ਨੂੰ ਪਤਾ ਹੋਊ, ਆਪਾਂ ਕੁਛ ਨਹੀਂ ਸਮਝਾ ਤਾਂ ਸਕਦੇ ਆ, ਬੰਦਾ ਫਿਰ ਵੀ ਫਸਟ ਟਾਈਮ ਗਾਈਡ ਤਾਂ ਕਰ ਸਕਦਾ ਵਾ।
ਠੀਕ ਹੈ ਜੀ। ਸੋ ਅ, ਅਸੀਂ ਅੱਜ ਇਸੇ ਆਲਮਗੀਰ ਗੇਟ ਦੇ ਬਾਹਰ ਖੜੇ ਹਾਂ, ਜਿੱਥੇ ਇਹ ਬੋਰਡ ਲੱਗਾ ਹੋਇਆ ਸੀ, ਜਿਸ ਦੇ ਵਿੱਚ ਸਿੱਧੇ ਤੌਰ ਤੇ ਲਿਖਿਆ ਗਿਆ ਸੀ ਕਿ ਇੱਜ਼ਤਾਂ ਦੇ ਰਾਖੇ। ਅ, ਹਾਲਾਂਕਿ ਅੰਮ੍ਰਿਤਪਾਲ ਮਹਿਰੋਂ ਵੱਲੋਂ ਅ, ਜਿਹੜੇ ਹੋਰ ਇਨਫਲੂਐਂਸਰ ਨੇ, ਅ, ਉਹਨਾਂ ਨੂੰ ਵੀ ਜਿਹੜੀਆਂ ਧਮਕੀਆਂ ਭਰੀਆਂ ਜਿਹੜੀਆਂ ਈਮੇਲ ਕੀਤੀਆਂ ਗਈਆਂ ਨੇ ਜਾਂ ਕਾਲਸ ਵਗੈਰਾ ਕੀਤੀਆਂ ਗਈਆਂ ਨੇ, ਕਿਉਂਕਿ ਅਕਸਰ ਅ, ਇਸ ਤਰ੍ਹਾਂ ਦੀ ਜਿਹੜੇ ਕੰਟੈਂਟ ਇਹ ਕਮਲ ਕੌਰ ਭਾਬੀ ਪਾਉਂਦੀ ਸੀ, ਜੋ ਕਿ ਅ, ਕੰਚਨ ਕੁਮਾਰੀ ਦੇ ਨਾਂ ਤੇ ਜਿਹੜੀ ਆ ਨਵੀਂ ਆਈਡੀ ਜਿਹੜੀ ਉਸ ਦੀ ਚੱਲ ਰਹੀ ਸੀ, ਜਿਸ ਤੋਂ ਬਾਅਦ ਅ, ਉਸ ਦਾ ਕਤਲ ਬਠਿੰਡਾ ਅ, ਦੇ ਵਿੱਚ ਕੀਤਾ ਗਿਆ। ਹਾਲਾਂਕਿ ਉਸ ਨੂੰ ਧੋਖੇ ਨਾਲ ਉੱਥੇ ਬੁਲਾਇਆ ਗਿਆ, ਫਿਰ ਉਸ ਦਾ ਗਲਾ ਘੋਟ ਕੇ ਅ, ਦੱਸਿਆ ਜਾ ਰਿਹਾ ਕਿ ਉਸ ਦਾ ਕਤਲ ਕੀਤਾ ਗਿਆ। ਤਿੰਨ ਦਿਨਾਂ ਬਾਅਦ ਉਸ ਦੀ ਲਾਸ਼ ਜਿਹੜੀ ਹੈ ਲੁਧਿਆਣਾ ਦੇ, ਸੌਰੀ, ਬਠਿੰਡਾ ਦੇ ਅ, ਨਿੱਜੀ ਹਸਪਤਾਲ ਦੀ ਪਾਰਕਿੰਗ ਦੇ ਵਿੱਚੋਂ ਮਿਲਦੀ ਹੈ। ਔਰ ਅ, ਅੱਜ ਇੱਥੇ ਅਸੀਂ ਪਹੁੰਚੇ ਹਾਂ ਜਿੱਥੇ ਬੋਰਡ ਲੱਗਿਆ ਸੀਗਾ। ਹਾਲਾਂਕਿ ਉਸ ਬੋਰਡ ਨੂੰ ਕਿਹਨੇ ਲਗਾਇਆ ਸੀ ਔਰ ਕਿਸਨੇ ਉਤਾਰ ਦਿੱਤਾ? ਕੱਲ ਰਾਤ ਤੱਕ ਜਿਹੜਾ ਬੋਰਡ ਲੱਗਾ ਸੀ, ਲੇਕਿਨ ਅੱਜ ਸਵੇਰੇ ਇੱਥੇ ਉਹ ਬੋਰਡ ਨਹੀਂ ਨਜ਼ਰ ਆ ਰਿਹਾ, ਕਿਉਂਕਿ ਅਕਸਰ ਅ, ਮਹਿਰੋਂ ਜਿਹੜਾ ਅੰਮ੍ਰਿਤਪਾਲ ਮਹਿਰੋਂ, ਉਹਦੇ ਵੱਲੋਂ ਧਮਕੀਆਂ ਜਿਹੜੀਆਂ ਹੁਣ ਇਨਫਲੂਐਂਸਰ ਨੂੰ ਵੀ ਦਿੱਤੀਆਂ ਗਈਆਂ ਨੇ। ਤਾਂ ਅੰਮ੍ਰਿਤਸਰ ਦੀ ਰਹਿਣ ਵਾਲੀ deepikaluthra, ਜੋ ਕਿ ਬਹੁਤ ਅੱਛੀ ਇਨਫਲੂਐਂਸਰ ਹੈ, ਉਹਦੇ ਵੱਲੋਂ ਵੀ ਕਈ ਇਸ ਤਰ੍ਹਾਂ ਦੇ ਕੰਟੈਂਟ ਪਾਏ ਜਾਂਦੇ ਸੀ, ਉਸ ਨੂੰ ਵੀ ਧਮਕੀਆਂ ਜਿਹੜੀਆਂ ਦਿੱਤੀਆਂ ਗਈਆਂ ਸੀ। ਹਾਲਾਂਕਿ ਉਸ ਨੂੰ ਪੁਲਿਸ ਦੇ ਵੱਲੋਂ ਜਿਹੜਾ ਆ ਹੁਣ ਦੋ ਗਨਮੈਨ ਦਿੱਤੇ ਗਏ ਆ ਉਸ ਦੀ ਰਖਵਾਲੀ ਲਈ, ਤਾਂ ਕਿ ਕੋਈ ਅਣਸੁਖਾਵੀ ਇਸ ਤਰ੍ਹਾਂ ਦੀ ਘਟਨਾ ਅ, ਨਾ ਹੋਵੇ। ਸੋ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਲੋਕ ਜਿਹੜੇ ਆ ਹੁਣ ਦੋ ਧੜੇ ਬਣਾਏ ਹੋਏ ਨੇ, ਕਈ ਲੋਕ ਜਿਹੜੇ ਆ ਅੰਮ੍ਰਿਤਪਾਲ ਮਹਿਰੋਂ ਦੇ ਅ, ਅ, ਖਿਲਾਫ ਗੱਲਾਂ ਕਰਦੇ ਨੇ ਜਾਂ ਕਈ ਲੋਕ ਉਹਨਾਂ ਦੇ ਸਮਰਥਨ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਬੋਰਡ ਜਿਸ ਤਰ੍ਹਾਂ ਇੱਥੇ ਕੱਲ ਲੱਗਾ ਹੋਇਆ ਸੀ, ਔਰ ਤੁਸੀਂ ਵੀਡੀਓ ਵਿੱਚ ਛੋਟਾ ਜਿਹਾ ਸ਼ੋਟ ਦੇਖ ਸਕਦੇ ਹੋ ਕਿ ਜਿਹਦੇ ਵਿੱਚ ਸਾਫ਼-ਸਾਫ਼ ਅ, ਲਿਖਿਆ ਹੋਇਆ ਨਜ਼ਰ ਆ ਰਿਹਾ ਕਿ ਅੰਮ੍ਰਿਤਪਾਲ ਅ, ਦੇ ਹੱਕ ਦੇ ਵਿੱਚ ਉਹਨਾਂ ਨੇ ਜਿਹੜੇ ਬੋਰਡ ਲਗਾਏ ਆ ਕਿ ਇੱਜ਼ਤਾਂ ਦੇ ਰਾਖੇ। ਸੋ ਤੁਸੀਂ ਅ, ਕਿਸ ਤਰ੍ਹਾਂ ਸੋਚਦੇ ਹੋ ਵੀ ਕੀ ਇਹ ਗੱਲ ਸਹੀ ਹੈ? ਕਿਉਂਕਿ ਬਠਿੰਡਾ ਅ, ਦੇ ਐਸਐਸਪੀ ਵੱਲੋਂ ਸਿੱਧੇ ਤੌਰ ਤੇ ਦੱਸਿਆ ਗਿਆ ਸੀ ਕਿ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਬਿਆਨਬਾਜ਼ੀ ਜਾਂ ਬੋਰਡ ਜਿਹੜੇ ਆ ਨਹੀਂ ਲਗਾਏ ਜਾਣਗੇ। ਸੋ ਇਸੇ ਤਰ੍ਹਾਂ ਦੀ ਅਗਲੀ ਅਪਡੇਟ ਲੈ ਕੇ ਫਿਰ ਤੋਂ ਤੁਹਾਡੇ ਨਾਲ ਰੂਬਰੂ ਹੋਵਾਂਗਾ। ਲੁਧਿਆਣਾ ਤੋਂ ਕੈਮਰਾਮੈਨ ਹਨੀ ਦੇ ਨਾਲ ਮੈਂ।